ਆਪਾਂ ਫੋਟੋ ਕਰਨੀ ਆ।
ਸਮਰਪਿਤ ਹੋਏ ਸਮੂਹ ਸ਼ਹੀਦ ਊਧਮ ਸਿੰਘ ਮੈਮੋਰੀਅਲ ਟਰਸਟ ਦੇ ਮੈਂਬਰ ਸਾਹਿਬਾਨ ਵਧਾਈ ਦੇ ਪਾਤਰ ਹੈ ਵੀ ਜਿਨ੍ਹਾਂ ਨੇ ਪਹਿਲਾਂ ਸ਼ਹੀਦ ਦਾ ਬੁੱਤ ਸਥਾਪਿਤ ਕਰਵਾਇਆ ਫਿਰੋਜ਼ਪੁਰ 'ਚ ਨਵਾਂ, ਹੁਣ ਅੱਜ ਉਹਨਾਂ ਦਾ ਜਨਮ ਦਿਹਾੜੇ ਨੂੰ ਸਮਰਪਿਤ ਹੋਏ ਆ ਔਰ ਸ਼ਹੀਦਾਂ ਦੀ ਸੋਚ ਤੇ ਪਹਿਰਾ ਦੇਣਾ ਪਏਗਾ। ਜਿਵੇਂ ਕਿ ਸਾਡੇ ਵੀਰ ਸਾਹਿਬ ਨੇ ਦੱਸਿਆ, ਪੱਤਰਕਾਰ ਜੀ ਨੇ, ਵੀ ਜਿਹੜੇ ਨਸ਼ੇ ਆ ਇਹਨਾਂ ਦੇ ਖਿਲਾਫ ਸਾਨੂੰ ਯੂਥ ਨੂੰ ਡਟਣਾ ਪਊਗਾ, ਹੋਰ ਜਿਹੜੀਆਂ ਸਮਾਜਿਕ ਕੁਰੀਤੀਆਂ ਉਹਨਾਂ ਦੇ ਖਿਲਾਫ ਸਾਨੂੰ ਲਾਮਬੰਦ ਹੋਣਾ ਪਊਗਾ। ਇਹੀ ਸਾਡੀ ਸ਼ਹੀਦ ਨੂੰ ਸੱਚੀ ਸ਼ਰਧਾਂਜਲੀ ਹੈ।
ਸ਼ਹੀਦ ਊਧਮ ਸਿੰਘ ਜੀ ਦਾ ਜਨਮ ਦਿਹਾੜਾ ਜੀ, ਕੀ ਕਹਿਣਾ ਚਾਹੋਗੇ?
ਸ਼ਹੀਦ ਊਧਮ ਸਿੰਘ ਜਨਮ ਦਿਹਾੜਾ ਸਾਰੀਆਂ ਜਿਹੜੀਆਂ ਜਥੇਬੰਦੀਆਂ ਉਹਨਾਂ ਦੇ ਆਗੂਆਂ ਸਮੇਤ ਇੱਥੇ ਸ਼ਰਧਾਂਜਲੀ ਦੇਣ ਪਹੁੰਚੇ ਆ। ਮੈਂ ਸਮਝਦਾ ਕਿ ਇਸ ਦਿਨ ਸਾਰਿਆਂ ਨੂੰ ਮਤਲਬ ਹੁੰਮ ਹੁਮਾ ਕੇ ਪਹੁੰਚਣਾ ਚਾਹੀਦਾ, ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨੇ ਚਾਹੀਦੇ।
ਸਰ, ਸ਼ਹੀਦ ਊਧਮ ਸਿੰਘ ਦੀ ਸੋਚ ਤੇ ਪਹਿਰਾ ਦੇਣ ਲਈ ਤੁਸੀਂ ਯੂਥ ਨੂੰ ਕੀ ਕਹਿਣਾ ਚਾਹੋਗੇ?
ਯੂਥ ਨੂੰ ਨਸ਼ਿਆਂ ਤੋਂ ਬਾਹਰ ਨਿਕਲਣਾ ਚਾਹੀਦਾ ਹੈ ਔਰ ਕੰਮਾਂ ਕਾਰਾਂ ਵੱਲ ਧਿਆਨ ਦੇਣਾ ਚਾਹੀਦਾ ਹੈ। ਔਰ ਦੂਜਾ ਇਸ ਪਾਸੇ ਜਿਹੜੇ ਅੱਜ ਕੱਲ੍ਹ ਚੱਲੇ ਹੋਏ ਨੇ ਨਸ਼ੇ ਚੱਲੇ ਨੇ, ਨਸ਼ਿਆਂ ਦਾ ਵਿਰੋਧ ਵੀ ਕਰਨਾ ਚਾਹੀਦਾ ਹੈ, ਉਹਦੇ ਵਿਰੋਧ ਸੜਕਾਂ 'ਤੇ ਵੀ ਆਉਣਾ ਚਾਹੀਦਾ ਹੈ। ਔਰ ਜਿੰਨੀਆਂ ਸਮਾਜ 'ਚ ਜਿੰਨੀਆਂ ਕੁਰੀਤੀਆਂ ਫੈਲੀਆਂ ਨੇ ਉਹਨਾਂ ਦੇ ਖਿਲਾਫ ਸੜਕਾਂ ਦੇ ਉੱਪਰ ਤਾਂ ਹੀ ਸ਼ਹੀਦਾਂ ਦੀ ਸੋਚ ਨੂੰ ਆਪਾਂ ਮਤਲਬ ਅੱਗੇ ਲੈ ਕੇ ਜਾ ਸਕਦੇ ਹਾਂ। ਸ਼ਹੀਦਾਂ ਦੀ ਸੋਚ ਵਾਲਾ ਹਿੰਦੁਸਤਾਨ ਨਹੀਂ ਬਣ ਸਕਿਆ ਅਜੇ ਤੱਕ। ਉਦੋਂ ਸ਼ਹੀਦਾਂ ਨੇ ਕਿਹਾ ਸੀ, ਸ਼ਹੀਦ ਭਗਤ ਸਿੰਘ ਨੇ ਕਿਹਾ ਸੀ ਦੇਸ਼ ਨੂੰ ਆਜ਼ਾਦ ਕਰਾਵਾਂਗੇ, ਪਰ ਕੋਈ ਗਰੰਟੀ ਨਹੀਂ ਵੀ ਇਹਨਾਂ ਦੀ ਜਗ੍ਹਾ ਤੇ ਗੋਰਿਆਂ ਦੀ ਜਗ੍ਹਾ ਤੇ ਭੂਰੇ ਨਾ ਆ ਜਾਣ। ਉਹ ਗੱਲ ਉਹੀ ਹੋਈ ਏ, ਕੰਮ ਉਹੀ ਹੋ ਰਿਹਾ। ਗੋਰਿਆਂ ਨਾਲੋਂ ਜ਼ਿਆਦਾ ਅੱਜ ਉਹ ਹਾਲਾਤ ਮਾੜੇ ਹੋਏ ਪਏ ਨੇ। ਅੱਜ ਤਾਂ ਕਈ ਪੁਰਾਣੇ ਬਜ਼ੁਰਗਾਂ ਨੇ ਇਹ ਕਹਿਣਾ ਸ਼ੁਰੂ ਕਰਤਾ ਕਿ ਇਹਨਾਂ ਨਾਲੋਂ ਤਾਂ ਅੰਗਰੇਜ਼ਾਂ ਦੇ ਰਾਜ ਵਧੀਆ ਸੀ। ਸੋ ਜਿਹੜਾ ਯੂਥ ਹੈ ਉਹਨੂੰ ਅੱਗੇ ਆਉਣਾ ਪੈਣਾ, ਯੂਥ ਅੱਗੇ ਆਵੇ। ਅਸੀਂ ਕਿਸੇ ਵੀ ਸਿਆਸੀ ਧਿਰ ਦਾ, ਕਿਸੇ ਵੀ ਸਿਆਸੀ ਪਾਰਟੀ ਦਾ ਵਿਰੋਧ ਨਹੀਂ ਕਰਦੇ, ਪਰ ਯੂਥ ਅੱਗੇ ਆਏਗਾ ਤੇ ਸਾਰੇ ਜਿੰਨੇ ਸਿਆਸੀ ਲੀਡਰ ਨੇ ਉਹਨਾਂ ਨੂੰ ਵੀ ਕੰਨ ਹੋਣਗੇ।